ਜ਼ਿਲ੍ਹਾ ਜਲੰਧਰ ਤੇ ਵਿਧਾਨ ਸਭਾ ਹਲਕਾ ਫਿਲੌਰ ਦੇ ਇਤਿਹਾਸਕ ਪਿੰਡ ਦੁਸਾਂਝ ਕਲਾਂ ਵਿਖੇ ਸਰਪੰਚ ਮੱਖਣ ਸਿੰਘ ਦੁਸਾਂਝ ਦੀ ਅਗਵਾਈ ਵਿੱਚ ਗ੍ਰਾਮ ਪੰਚਾਇਤ ਵੱਲੋਂ ਨਗਰ ਨਿਵਾਸੀ ਅਤੇ NRI ਸੱਜਣਾਂ ਦੇ ਸਹਿਯੋਗ ਨਾਲ ਰਿਕਾਰਡ ਤੋੜ ਵਿਕਾਸ ਕੀਤਾ ਗਿਆ ਹੈ। ਪਿੰਡ ਦੇ ਵਿਕਾਸ ਵਿੱਚ ਹੋਰ ਵੀ ਵਾਧਾ ਕਰਦਿਆਂ ਮੰਡਾਲੀ ਦਰਵਾਜ਼ਾ ਵਿਖੇ ਲੰਮੇ ਸਮੇਂ ਤੋਂ ਬਣੀ ਸਵਰਗੀ ਨਾਜਰ ਸਿੰਘ ਤਰਸ ਯਾਦਗਾਰੀ ਲਾਇਬ੍ਰੇਰੀ ਨੂੰ ਨਵੀਨੀਕਰਨ ਦਿੱਤਾ ਜਾ ਰਿਹਾ ਹੈ, ਜਿਸ ਤੇ ਅੱਜ ਲੈਂਟਰ ਪਾਇਆ ਗਿਆ। ਇਸ ਮੌਕੇ ਨਗਰ ਨਿਵਾਸੀਆਂ ਨੇ ਦਿਲ ਖੋਲ੍ਹ ਕੇ ਯੋਗਦਾਨ ਪਾਇਆ। ਇਸ ਮੌਕੇ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀ ਮੌਜੂਦ ਸਨ।
ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਨ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਣਾ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਂ ਹੋਣਾ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬਾਂ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀਆਂ ਮੁਕਤੀਆਂ, ਹੱਟੀਆਂ ਜਪੀਆਂ ਤਪੀਆਂ, ਨਿਰਣਿਆ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਦੇਗ ਵਾਹਿਗੁਰੂ ਚਰਨ ਕਰਤਾ। ਇਨਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਬੱਚੇ ਬੰਦ ਬੰਦ ਕਟਵਾਏ, ਹੁਕਮਾਂ ਭੁੰਮਾ ਕੁੱਟਮਾਰ ਕਰੇ ਹਰ ਚਰਵਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀ ਦਿੱਤੀ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਰਬੱਤ ਸੰਗ ਨਿਭਾਈ। ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ ਜੀ। ਆਪ ਜੀ ਸਿੱਖਾਂ ਦਾ ਮਾਣਾ ਨੀਵਾਂ ਮੱਤ ਉੱਚੀ ਮੱਤ ਪੰਥ ਦੀ ਰਾਖੀ ਆਪ ਵਾਹਿਗੁਰੂ ਹੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ। ਦਾਤਾਰ ਜੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਜੀ, ਉਹਦੇ ਦਰਸ਼ਨ ਨਾਲ ਸੇਵਾ ਸੰਭਾਲ ਦਾ ਦਾਨ ਪਿਆਰੇ ਪਾਤਸ਼ਾਹ ਬਖਸ਼ੋ ਜੀ। ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਆਪ ਜੀਆਂ ਦੇ ਚਰਨਾਂ ਪਾਸ ਅਰਦਾਸ ਬੇਨਤੀ ਹਾਜ਼ਰੀ ਹੈ ਜੀ, ਬਿਰਥੀ ਕਦੇ ਨਾ ਹੋਵੇ ਜਾਣੀ ਅਰਦਾਸ। ਨਾਨਕ ਪੂਰਨ ਗੁਣ ਤਾਸ ਬਿਨ ਬੋਲਿਆ ਸਭ ਕੀ ਜਾਣਦਾ, ਕਿਸ ਆਗੇ ਕਿਸ ਅਰਦਾਸ। ਅਨੁਸਾਰ ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਗ੍ਰਾਮ ਪੰਚਾਇਤ ਵੱਲੋਂ ਸੱਚੇ ਪਾਤਸ਼ਾਹ ਵੀਰਾਂ ਨੂੰ ਇਕੱਤਰ ਹੋ ਕੇ ਨਗਰ ਦੁਸਾਂਝ ਕਲਾਂ ਵਿਖੇ ਸੱਚੇ ਪਾਤਸ਼ਾਹ ਜੀ ਮੰਢਾਲੀ ਦਰਵਾਜ਼ੇ ਨੂੰ ਉਸਾਰੀ ਕਰਦੇ ਸੱਚੇ ਪਾਤਸ਼ਾਹ ਸਮੇਂ ਲੈਂਟਰ ਪਾਇਆ ਜਾਣਾ ਹੈ। ਸੋ ਆਪ ਜੀ ਦੀ ਆਗਿਆ ਲੈਣ ਵਾਸਤੇ ਅਰਦਾਸ ਬੇਨਤੀ ਕਰਵਾਈ, ਕਿਰਪਾ ਕਰਨੀ, ਲੈਂਟਰ ਪਾਉਣ ਦੀ ਆਗਿਆ ਬਖਸ਼ਿਸ਼ ਕਰਨੀ, ਸੀਸ ਤੇ ਮਿਹਰਾਂ ਭਰਿਆ ਹੱਥ ਰੱਖਣਾ, ਆਪਸੀ ਮੇਲ ਜੋਲ ਪਿਆਰ ਬਖਸ਼ਿਸ਼ ਕਰਨੀ, ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਪ੍ਰਕਾਸ਼ ਕਰਨਾ।
ਰਹਿੰਦੇ ਕਾਰਜ ਰਾਸ ਕਰਨੇ, ਮਿਸਤਰੀ ਅਸੀਸ ਦੇ ਬਿਨਾਂ ਬਰਕਤ ਰੱਖਣਾ, ਆਪਸੀ ਮੇਲ ਜੋਲ ਪਿਆਰ ਬਖਸ਼ਿਸ਼ ਕਰਨੀ, ਸੱਚੇ ਪਾਤਸ਼ਾਹ ਜੀ, ਸੱਟ ਫੇਟ ਤੋਂ ਬਚਾਉਣਾ, ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਮਿੱਠਾ ਪ੍ਰਸ਼ਾਦ ਦਰ ਤੇ ਪ੍ਰਵਾਨ ਕਰਨਾ, ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ, ਜੋ ਛਕਿਆ ਤਾਂ ਸਵਾਸ ਸਵਾਸ ਨਾਮ ਜਪੇ। ਜਿਨ੍ਹਾਂ ਸੰਗਤਾਂ ਵੱਲੋਂ ਮਾਇਆ ਆਈ ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਗੁਰਤੋਂ ਵਾਧੇ ਕਰਨੇ, ਦਿਨ ਦੁਗਣੀ ਰਾਤ ਦੁਗਣੀ ਤਰੱਕੀਆਂ ਬਖਸ਼ਿਸ਼ ਕਰਨੀਆਂ, ਕਾਰੋਬਾਰ ਚ ਵਾਧਾ ਕਰਨਾ, ਨਗਰ ਖੇੜੇ ਆਬਾਦ ਰੱਖਣੇ, ਸੁਖ ਸ਼ਾਂਤੀ ਵਰਤਾਉਣੀ ਦੀ ਸਹਾਇਤਾ ਕਰਨਾ, ਮਾਲ ਮੁਲਕ ਸੁਖ ਵਰਤਾਉਣੀ, ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਪ੍ਰਕਾਸ਼ ਕਰਨਾ, ਕਿਰਪਾ ਕਰੋ। ਲੈਂਟਰ ਪਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਅੰਗ ਸੰਗ ਸਹਾਈ ਹੋਣਾ, ਸਰਬੱਤ ਦਾ ਭਲਾ ਕਰਨਾ, ਸਹੀ ਪਿਆਰੇ ਮੇਲ ਜਿਨ੍ਹਾਂ ਦੇ ਮਿਲੇ ਆਨੰਦ ਨਾਨਕ ਤੇ ਆਵੈ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁੜਾ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਅਕਸਰ ਸਾਡੇ ਪਿੰਡ ਦੇ ਵਿੱਚ ਜਿੰਨੇ ਕੰਮਕਾਰ ਚੱਲਦੇ ਆ, ਉਹਨਾਂ ਦਾ ਆਪਣੇ ਮੀਡੀਆ ਦੇ ਥਰੂ ਦੇਸ਼ ਵਿਦੇਸ਼ ਦੇ ਵਿੱਚ ਦਿਖਾਲਦੇ ਹੈਗੇ ਆ। ਤੇ ਅੱਜ ਦਾ ਪ੍ਰੋਜੈਕਟ ਜਿਹੜਾ ਹੈਗਾ, ਇਹ ਮਢਾਲੀ ਦਾ ਦਰਵਾਜ਼ਾ, ਜਿਹੜਾ ਕੋਈ ਅੱਜ ਤੋਂ ਤਕਰੀਬਨ 60 ਸਾਲ ਤੋਂ ਉੱਪਰ ਹੋ ਗਿਆ ਇਹਨੂੰ ਬਣੇ ਨੂੰ। ਤੇ ਇਹਦੇ ਵਿੱਚ ਜਿਹੜੀ ਹੈਗੀ ਆ ਲਾਇਬ੍ਰੇਰੀ, ਉਹ ਚੱਲ ਰਹੀ ਹੈਗੀ ਆ। ਦੇਸ਼ ਭਗਤ ਮਤਲਬ ਲਾਇਬ੍ਰੇਰੀ ਜਿਹੜੀ ਹੈਗੀ ਆ ਨਾਜਰ ਸਿੰਘ ਤਰਸ ਹੋਣਾਂ ਦੇ ਨਾਂ ਤੇ ਮਤਲਬ ਚੱਲਦੀ ਆ। ਔਰ ਉਹਦੇ ਜਿਹੜੇ ਮੁੱਖ ਬਾਨੀ ਸਰਦਾਰ ਜਰਨੈਲ ਸਿੰਘ ਖੂਨੀਆਂ ਦੇ, ਉਹਨਾਂ ਨੇ ਮਤਲਬ ਲਾਇਬ੍ਰੇਰੀ ਦਾ ਕੰਮ ਸ਼ੁਰੂ ਕਰਾਇਆ ਸੀਗਾ। ਹੁਣ ਇਸ ਦਰਵਾਜ਼ੇ ਦੀ, ਲਾਇਬ੍ਰੇਰੀ ਦੀ ਜਿਹੜੀ ਆ ਛੱਤ ਦੀ ਹਾਲਤ ਜਿਹੜੀ ਆ ਉਹ ਖਦਸ਼ਾ ਹੋ ਚੁੱਕੀ ਸੀਗੀ, ਖਸਤਾ ਹੋ ਚੁੱਕੀ ਸੀਗੀ, ਮਾੜੀ ਹਾਲਤ ਸੀਗੀ, ਕਿਉਂਕਿ ਉਸ ਟਾਈਮ ਦੇ ਲਿਹਾਜ਼ ਨਾਲ ਇਹਦੇ ਤੇ ਗਾਡਰ ਬਾਲੇ ਪਾਏ ਹੋਏ ਸੀਗੇ ਔਰ ਬਾਲਿਆਂ ਨੂੰ ਸੇਕ ਲੱਗ ਕੇ ਜਿਹੜੇ ਆ ਬਾਲੇ ਥੱਲੇ ਡਿੱਗਦੇ ਸੀਗੇ। ਤੇ ਇਹਦੇ ਬਾਰੇ ਸਾਰਿਆਂ ਨੇ ਮਤਲਬ ਇਕੱਠੇ ਹੋ ਕੇ ਸੋਚਿਆ ਵੀ ਇਹਨੂੰ ਜਿਹੜੀ ਆ ਮੁੜ ਕੇ ਇਹਦੀ ਮਤਲਬ ਜਿਹੜੀ ਆ ਉਹ ਰਿਪੇਅਰ ਜਿਹੜੀ ਆ ਰੈਨੋਵੇਸ਼ਨ ਕਰ ਦਿੱਤੀ ਜਾਵੇ। ਫਿਰ ਪਹਿਲਾਂ ਤਾਂ ਇਸ ਪ੍ਰੋਜੈਕਟ ਦਾ, ਛੋਟੇ ਪ੍ਰੋਜੈਕਟ ਦਾ ਸੀਗਾ ਵੀ ਇਹਦੀ ਸਿਰਫ ਬਾਲੇ ਜਾਂ ਛੱਤ ਜਿਹੜੀ ਆ ਉਹ ਬਦਲ ਦਈਏ, ਪਰ ਸਾਰਿਆਂ ਦੇ ਜਦੋਂ ਫੋਨ ਆਏ ਵੀ ਨਹੀਂ, ਇਸ ਪ੍ਰੋਜੈਕਟ ਨੂੰ ਚੰਗੀ ਤਰ੍ਹਾਂ ਮਜ਼ਬੂਤੀ ਦੇ ਨਾਲ ਬਣਾਉਣਾ, ਤੇ ਫਿਰ ਇਹਦੀ ਜਿਹੜੀ ਅਸੀਂ ਪਹਿਲੀ ਮੀਟਿੰਗ ਅਸੀਂ 18 ਨਵੰਬਰ ਨੂੰ ਇਸ ਸੰਬੰਧੀ ਕੀਤੀ ਸੀ, ਜਿਹਦੇ ਵਿੱਚ ਸਾਡੇ ਮਾਸਟਰ ਸ਼ਿੰਗਾਰਾ ਸਿੰਘ ਹੁਣੀ ਵੀ ਇਸ ਪ੍ਰੋਜੈਕਟ ਦੇ ਮੋਢੀ ਸੀਗੇ, ਪਰ ਅੱਜ ਉਹ ਨਹੀਂ ਸਾਡੇ 'ਚ ਰਹੇ ਹੈਗੇ। ਤੇ ਸਰਦਾਰ ਗਿਆਨ ਸਿੰਘ ਦੁਸਾਂਝ ਹੁਣੀ, ਉਹ ਵੀ ਇਸ ਪ੍ਰੋਜੈਕਟ ਲਈ ਬਹੁਤ ਹੀ ਉਤਾਵਲੇ ਸੀ, ਪਰ ਅੱਜ ਉਹ ਬਿਮਾਰ ਹੋਣ ਕਰਕੇ ਸਾਡੇ ਵਿੱਚ ਨਹੀਂ ਆਏ। ਤੇ ਸਾਡੇ ਪਰਦੇਸ ਬੈਠੇ ਸਰਦਾਰ ਸੁਖਦੇਵ ਸਿੰਘ ਕੂਕਿਆਂ ਦੇ ਪਰਿਵਾਰ ਵੱਲੋਂ, ਉਹਨਾਂ ਵੱਲੋਂ ਵੀ ਇਸ ਪ੍ਰੋਜੈਕਟ ਲਈ ਬਹੁਤ ਹੀ ਮੋਟੀਵੇਸ਼ਨ, ਤੇ ਉਹਨਾਂ ਨੇ ਆਪ ਵੀ ਤੇ ਹੋਰ ਵੀ ਮੇਰੇ ਖਿਆਲ ਹੈ ਪਈ ਬਾਕੀ ਮੈਂਬਰਾਂ ਨੂੰ ਵੀ ਕਹਿ ਸੁਣ ਕੇ ਨਹੀਂ, ਉਹ ਕਹਿੰਦੇ ਜੀ ਪ੍ਰੋਜੈਕਟ ਜਿਹੜਾ ਇਹ ਬੜੀ ਮਜ਼ਬੂਤੀ ਨਾਲ ਬਣਾਇਓ ਤੁਸੀਂ। ਤੇ ਉਹਨਾਂ ਨੇ ਅੱਜ 22 ਤਰੀਕ ਨੂੰ ਕਿ 26 ਤਰੀਕ ਨੂੰ ਆ ਜਾਣਾ ਸੀਗਾ। ਸਾਨੂੰ ਅਫਸੋਸ ਆ ਕਿ ਉਹਨਾਂ ਦੇ ਮਿਸਿਜ਼ ਜਿਹੜੀ ਹੈਗੀ ਆ ਅਚਾਨਕ ਬਿਮਾਰ ਹੋ ਕੇ ਉਹ ਪੂਰੇ ਹੋ ਗਏ ਆ। ਤੇ ਅੱਜ ਦੇ ਪ੍ਰੋਜੈਕਟ ਦੀ ਮੈਂ ਤੁਹਾਨੂੰ ਡਿਟੇਲ ਦੱਸਦਾ ਵੀ ਜੋ ਜਿਨ੍ਹਾਂ ਨੇ ਮਤਲਬ ਵਿਕਾਸ ਦੇ ਇਸ ਕੰਮ ਲਈ ਜੋ ਸਾਡੇ ਕੋਲ ਮਾਇਆ ਅਰਦਾਸ ਹੋਈ ਹੈਗੀ ਆ, ਮਾਇਆ ਪਹੁੰਚ ਚੁੱਕੀ ਹੈ, ਉਹਨਾਂ ਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੱਸਦਾ। ਬਾਕੀ ਤਕਰੀਬਨ ਇਸ ਪ੍ਰੋਜੈਕਟ ਦਾ ਜਿਹੜਾ ਆ ਤਕਰੀਬਨ ਲਗਭਗ 15 ਲੱਖ ਦਾ ਪ੍ਰੋਜੈਕਟ ਹੈਗਾ, 15 ਲੱਖ ਦਾ ਪ੍ਰੋਜੈਕਟ ਹੈਗਾ। ਉਹਦੇ ਵਿੱਚੋਂ ਕਾਫੀ ਪੈਸੇ ਸਾਡੇ ਕੋਲ ਆ ਚੁੱਕੇ ਆ। ਤੇ ਬਾਕੀ ਮੈਂ ਅਪੀਲ ਕਰਦਾ ਸਾਰਿਆਂ ਨੂੰ, ਇਸ ਪ੍ਰੋਜੈਕਟ ਦੇ ਵਿੱਚ ਜ਼ਰੂਰ ਆਪਣੀ ਹੈਸੀਅਤ ਮੁਤਾਬਕ, ਕੋਈ ਅੜੋਦਾ ਨਹੀਂ ਪਈ ਇੰਨੇ ਦੇਣੇ ਕਰਨੇ ਕਰਾਉਣੇ ਆ, ਆਪਣੀ ਹੈਸੀਅਤ ਮੁਤਾਬਕ ਜ਼ਰੂਰ ਆਪਣਾ ਯੋਗਦਾਨ ਪਾਓ। ਜੋ ਸਾਡੇ ਕੋਲ ਆ ਚੁੱਕੇ ਆ ਉਹਦੇ ਮੈਂ ਤੁਹਾਨੂੰ ਡਿਟੇਲ ਪੜ੍ਹ ਕੇ ਸੁਣਾ ਦਿੰਦਾ ਆ, ਜਿਹਦੇ ਵਿੱਚ ਪਹਿਲੀ ਕਿਸ਼ਤ ਮਾਸਟਰ ਜਰਨੈਲ ਸਿੰਘ ਖੂਨੀਆਂ ਦੇ ਪਰਿਵਾਰ ਵੱਲੋਂ 1 ਲੱਖ ਰੁਪਈਆ ਜਿਹੜਾ ਉਹ ਪਹੁੰਚ ਚੁੱਕਾ ਤੇ ਬਾਕੀ ਉਹਨਾਂ ਨੇ ਹੋਰ ਰਿਸਪੌਂਸ ਦਿੱਤਾ ਵੀ ਇਸ ਤੋਂ ਇਲਾਵਾ ਹੋਰ ਵੀ ਦੇਵਾਂਗਾ। ਤੇ ਸਰਦਾਰ ਗੁਰਦੇਵ ਸਿੰਘ ਖੂਨੀਆਂ ਦੇ ਵੱਲੋਂ 50,000 ਰੁਪਈਆ, ਸਰਦਾਰ ਟਹਿਲ ਸਿੰਘ ਮਈਆ ਸਿੰਘਾਂ ਦੇ ਉਹਨਾਂ ਵੱਲੋਂ 50,000 ਰੁਪਈਆ, ਸਰਦਾਰ ਰੇਸ਼ਮ ਸਿੰਘ ਨੰਦਕਿਆਂ ਦੇ ਉਹਨਾਂ ਵੱਲੋਂ 50,000 ਰੁਪਈਆ, ਉਹਨਾਂ ਦੇ ਭਰਾ ਸੁਖਦੇਵ ਸਿੰਘ ਉਹਨਾਂ ਵੱਲੋਂ 50,000 ਰੁਪਈਆ, ਸਰਦਾਰ ਗੁਰਚੇਤਨ ਸਿੰਘ ਨੰਦਕਿਆਂ ਦੇ ਉਹਨਾਂ ਦੇ ਭਰਾ ਮਤਲਬ ਰੇਸ਼ਮ ਸਿੰਘ ਦੇ ਉਹਨਾਂ ਵੱਲੋਂ ਵੀ 50,000 ਰੁਪਈਆ ਤੇ ਸਾਡੇ ਪਰਿਵਾਰ ਵੱਲੋਂ ਵੀ ਇਸ ਪ੍ਰੋਜੈਕਟ ਵਾਸਤੇ 50,000 ਰੁਪਈਆ, ਸਰਦਾਰ ਬਲਦੇਵ ਸਿੰਘ ਉਰਫ ਮੱਖਣ ਸਿੰਘ ਤੇ ਜਿਨ੍ਹਾਂ ਦੇ ਮਤਲਬ ਨੂੰਹ ਰਾਣੀ ਸਾਡੇ ਪੰਚਾਇਤ ਮੈਂਬਰ ਵੀ ਹੈਗੀ ਆ, ਉਹਨਾਂ ਵੱਲੋਂ ਵੀ ਉਹਨਾਂ ਦੇ ਭਰਾ ਹਰਨੇਕ ਸਿੰਘ ਵੱਲੋਂ ਰਲ ਕੇ ਮਤਲਬ 11,000 ਰੁਪਈਆ ਤੇ ਸਰਦਾਰ ਪਰਮਿੰਦਰ ਸਿੰਘ, ਜੋ ਕਿ ਮੈਨੂੰ ਕੱਲ੍ਹ ਹੀ ਫੋਨ ਆਇਆ, ਇਹ ਆਪਣੇ ਮਨਜੀਤ ਸਿੰਘ ਨੰਬਰਦਾਰ ਦੇ ਭਰਾ ਹੈਗੇ ਆ ਤੇ ਉਹਨਾਂ ਵੱਲੋਂ ਵੀ 50,000 ਦੀ ਡੋਨੇਸ਼ਨ ਜਿਹੜੀ ਹੈਗੀ ਇਸ ਪ੍ਰੋਜੈਕਟ ਵਾਸਤੇ ਆਵੇਗੀ। ਤੇ ਹਰਦੇਵ ਸਿੰਘ ਸਨ ਆਫ ਬਾਬੂ ਕਰਨੈਲ ਸਿੰਘ ਟਾਮਕਾਂ ਦੇ ਪਰਿਵਾਰ ਵੱਲੋਂ, ਉਹਨਾਂ ਵੱਲੋਂ ਵੀ 50,000 ਰੁਪਈਆ ਆ ਚੁੱਕਾ ਹੈਗਾ। ਤੇ ਟਾਮਕਾਂ ਦੇ ਪਰਿਵਾਰ ਮਲਕੀਤ ਸਿੰਘ ਚੱਕੀ ਵਾਲੇ ਦੇ ਪੋਤਰੇ ਸਰਦਾਰ ਅਜੈਬ ਸਿੰਘ ਦੇ ਬੇਟੇ ਡਾਕਟਰ ਰਜਿੰਦਰਪਾਲ ਸਿੰਘ USA, ਉਹਨਾਂ ਵੱਲੋਂ ਵੀ 1 ਲੱਖ ਰੁਪਏ ਦੀ ਜਿਹੜੀ ਆ ਪੇਸ਼ਕਸ਼ ਆ ਚੁੱਕੀ ਹੈਗੀ ਆ ਵੀ 1 ਲੱਖ ਰੁਪਈਆ ਉਹ ਵੀ ਦੇਣਗੇ। ਤੇ ਇਸ ਤੋਂ ਬਿਨਾਂ 11,000 ਰੁਪਈਆ ਹੁਣੇ ਹੁਣੇ ਮੈਨੂੰ ਆਪਣੇ ਬੌਰੀਆਂ ਦੇ ਛੋਟੇ ਵੱਲੋਂ, ਉਹਨਾਂ ਦੇ ਆਪਣੀ ਮਾਤਾ ਵੱਲੋਂ ਗੁਰਦੇਵ ਕੌਰ ਵੱਲੋਂ 11,000 ਰੁਪਈਆ।
ਉਹਨਾਂ ਨੇ ਕਿਹਾ ਹੈ। ਤੇ ਸਾਡੇ ਕੋਲ ਜਸਵੀਰ ਸਿੰਘ ਉਰਫ ਸੁਖਦੇਵ ਸਿੰਘ, ਉਹਨਾਂ ਵੱਲੋਂ ਵੀ 5000 ਰੁਪਈਆ ਮਤਲਬ ਆ ਚੁੱਕਾ ਹੈਗਾ। ਤੇ ਬਾਕੀ ਅਸੀਂ ਇਸ ਪ੍ਰੋਜੈਕਟ ਵਾਸਤੇ ਸਰਕਾਰੀ ਤੌਰ ਤੇ ਵੀ 5 ਲੱਖ ਰੁਪਈਏ ਦੀ ਗ੍ਰਾਂਟ ਜਿਹੜੀ ਆ ਉਹ ਮੰਗੀ ਹੋਈ ਹੈਗੀ ਆ। ਚਲੋ ਦੇਖੋ, ਜਦੋਂ ਸਰਕਾਰ ਵੱਲੋਂ ਗ੍ਰਾਂਟਾਂ ਮਿਲਣਗੀਆਂ, ਉਹਨਾਂ ਵੱਲੋਂ ਵੀ ਕੋਸ਼ਿਸ਼ ਕਰਾਂਗੇ ਲੈਣ ਦੀ। ਸਰਦਾਰ ਜੋਗਿੰਦਰ ਸਿੰਘ ਢਾਡੀ ਵੱਲੋਂ ਵੀ ਹੁਣੇ ਹੁਣੇ 5000 ਰੁਪਏ ਦੀ ਪੇਸ਼ਕਸ਼ ਜਿਹੜੀ ਆ ਉਹ ਆ ਚੁੱਕੀ ਹੈਗੀ ਆ। ਮੈਂ ਧੰਨਵਾਦ ਕਰਦਾ NRI ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿਕਾਸ ਵਿੱਚ ਸਾਡੀ ਟਰਮ ਦੇ ਦੌਰਾਨ ਕਰੋੜ ਰੁਪਈਏ ਤੋਂ ਵੀ ਮੇਰੇ ਖਿਆਲ ਅੰਕੜਾ ਟੱਪ ਚੁੱਕਾ ਆ ਤੇ ਇਹਨਾਂ ਮੂਹਰੇ ਕੋਈ ਪ੍ਰੋਜੈਕਟ ਅੜਦਾ ਨਹੀਂ ਹੈ। ਔਰ ਜਦੋਂ ਵੀ ਕੋਈ ਪ੍ਰੋਜੈਕਟ ਸ਼ੁਰੂ ਕਰਨਾ ਹੋਵੇ, ਇਹਨਾਂ ਦੀ ਇਹ ਗੱਲ ਹੁੰਦੀ ਆ ਕੋਈ ਸਰਫਾ ਨਹੀਂ ਕਰਨਾ, ਮਜ਼ਬੂਤੀ ਨਾਲ ਕਰਨਾ। ਔਰ ਇਸੇ ਕਰਕੇ ਮੈਂ ਤਕਰੀਬਨ ਜਿੰਨੇ ਪਿੰਡ ਦੇ ਪ੍ਰੋਜੈਕਟ ਸ਼ੁਰੂ ਕੀਤੇ ਕਰਾਏ ਆ ਜਾਂ ਨੇਪਰੇ ਚੜ੍ਹਾਏ ਆ, ਉਹਨਾਂ ਵਿੱਚ ਪਿੰਡ ਦੀ ਲੇਬਰ ਹੀ ਲਾਈ ਆ ਕਿ ਕੋਈ ਇੱਦਾਂ ਦਾ ਨਾ ਹੋਵੇ ਪਈ ਲਵੇ ਇਹ ਮਤਲਬ ਘੱਟ ਮਟੀਰੀਅਲ ਪਾ ਕੇ ਕਰ ਕਰਾ ਗਏ ਆ। ਔਰ ਤਕਰੀਬਨ ਇਹਨਾਂ ਪ੍ਰੋਜੈਕਟਾਂ ਦੀ ਜਿਹੜੀ ਸੁਪਰਵਿਜ਼ਨ ਆ, ਸਾਡੇ ਮੈਂਬਰ ਪੰਚਾਇਤ ਵੀ ਹੈਗੇ ਆ ਨਿਰਮਲ ਕੁਮਾਰ ਨਵੀ, ਜਿਹੜੇ ਉਹ ਸਾਰੇ ਪ੍ਰੋਜੈਕਟਾਂ ਦੀ ਮਤਲਬ ਸੁਪਰਵਿਜ਼ਨ ਉਹਨਾਂ ਦੇ ਅਧੀਨ ਰਹੀ ਆ। ਤੇ ਮੈਂ ਧੰਨਵਾਦ ਕਰਦਾ NRI ਵੀਰਾਂ ਦਾ ਇੰਨਾ ਮਤਲਬ।
5000 ਜਤਿੰਦਰ ਸਿੰਘ ਥਾਣੇਦਾਰ ਵੱਲੋਂ ਕਰਦਾ ਸਾਡੇ, 1000 ਮੇਰੇ ਵੱਲੋਂ ਕਹਿ ਦਈਏ।
ਜਤਿੰਦਰ ਸਿੰਘ ਜੋ ਸਾਡੇ ਫੁੱਫੜ ਜੀ ਲੱਗਦੇ ਆ ਤੇ ਥਾਣੇਦਾਰ ਵੱਲ ਆਪਣੇ ਖਾਂਚੀ ਵਾਲਿਆਂ ਦੇ ਪਰਿਵਾਰ ਤੇ, ਤੇ ਉਹਨਾਂ ਵੱਲੋਂ ਵੀ 5000 ਰੁਪਈਆ ਦਾ ਮਤਲਬ ਹੋ ਗਿਆ। ਤੇ ਸਰਦਾਰ ਗੁਰਮੀਤ ਸਿੰਘ ਖਾਂਚੀ ਵਾਲਿਆਂ ਵੱਲੋਂ 1000 ਰੁਪਈਆ ਉਹਨਾਂ ਵੱਲੋਂ ਵੀ ਮਤਲਬ ਆਫਰ ਆ ਗਈ ਆ। ਤੇ
5000।
5000 ਰੁਪਈਆ ਗੁਰਮੇਲ ਸਿੰਘ ਜਿਹੜੇ ਹੈਗੇ ਆ, ਉਹਨਾਂ ਵੱਲੋਂ ਵੀ 5000 ਰੁਪਏ ਦੀ ਮਤਲਬ ਪੇਸ਼ਕਸ਼ ਹੋ ਗਈ ਆ। ਆਪਣੇ ਤਰਸੇਮ ਸਿੰਘ ਚੋਢਿਆਂ ਦੇ ਪਰਿਵਾਰ ਵੱਲੋਂ 10,000 ਰੁਪਈਆ ਉਹਨਾਂ ਵੱਲੋਂ ਵੀ ਇਸ ਪ੍ਰੋਜੈਕਟ ਵਾਸਤੇ। ਇਹਨਾਂ ਸਾਰੇ ਵੀਰਾਂ ਨੇ ਪਹਿਲਾਂ ਬਹੁਤ ਪੈਸਾ ਸਾਰੇ ਪ੍ਰੋਜੈਕਟਾਂ ਲਈ ਦਿੱਤਾ ਹੋਇਆ ਹੈਗਾ। ਤੇ 500 ਰੁਪਈਆ ਬਲਜਿੰਦਰ ਸਿੰਘ ਸ਼ਹੀਦਾਂ ਗੁਰਦੁਆਰੇ ਪ੍ਰਧਾਨ ਵੱਲੋਂ, ਉਹਨਾਂ ਵੱਲੋਂ ਵੀ 500 ਰੁਪਈਆ ਮਤਲਬ ਜਿਹੜਾ ਆ ਚੁੱਕਾ ਹੈਗਾ ਮਤਲਬ। ਤੇ ਮੈਂ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ। ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਪ੍ਰੋਜੈਕਟ ਨੇਪਰੇ ਚੜ੍ਹੇ ਆ ਜਾਂ ਜਿਹੜਾ ਚੱਲਦਾ ਉਹ ਚੜ੍ਹਨੇ ਆ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ।